ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜਰੂਰ ਵੇਖਿਓ।
आइए देखते हैं बैठ।
ਸੂਰ ਫੜਨ ਵਾਲਾ ਲੱਗਦਾ ਬਾਈ, ਇਹ ਸਾਬਤ ਕੀ ਕਰਨਾ ਚਾਹੁੰਦਾ? ਸਾਲਾ ਮਦਰਾਸੀ ਜਿਹਾ। ਜਾ ਕੇ ਭਰਾਵਾ ਤਾਰਾਂ ਤੂਰਾਂ ਚੋਰੀ ਕਰ, ਕਿਹੜੇ ਕੰਮੀਂ ਪਿਆ?
ਆਓ ਜਿੱਥੇ ਜਿੱਥੇ ਪਹੁੰਚਣੀ ਉਹ ਜਣੇ ਖਣੇ ਦੀ ਨੀ, ਅਸੀਂ ਉੱਥੇ ਉੱਥੇ ਕੋਕੇ ਜੜੇ ਨੇ।
ਬਹਿ ਜਾ ਭਰਾ ਟਿਕ ਕੇ, ਕੋਈ ਬੰਗਲਾ ਚੁੱਕ ਕੇ ਲੈ ਜੂ। ਉਹ ਕਿਵੇਂ ਆ ਸਿੰਘ?
ਦੱਸ ਕਿੱਥੇ ਖਾਜੂ ਜੱਟ ਮਾਰ ਗੋਰੀਏ ਨੀ, ਇੱਕ ਰੱਬ ਦੂਜਾ ਯਾਰ ਖੜੇ ਨੇ।
ਝੋਨਾ ਵਿਕ ਗਿਆ ਲੱਗਦਾ ਸਰਕਾਰੀ ਰੇਟ ਤੇ। ਉਹ ਕੋਈ ਫੜ ਲੋ ਓਏ ਇਸ ਨੂੰ। ਤੁਰ ਜਾ ਤੁਰ ਜਾ, ਮੇਰੇ ਤੋਂ ਗਾਲਾਂ ਨਾ ਲੈ ਲਵੀਂ।
ਅਸਲੋਂ ਤਾਂ ਮੇਰਾ ਹੀ ਐ, ਆਪੇ ਨੂੰ ਸਾਂਭ ਸੋਹਣਿਆ।
ਪਹਿਲੀ ਵਾਰ ਖਾ ਲਈ ਆ ਲੱਗਦਾ। ਜ਼ਹਿਰ ਖਾ ਲਾ, ਕੰਮ ਹੀ ਖਤਮ ਕਰ।
ਜਿੱਦਾਂ ਪਾਣੀਆਂ ਉੱਤੇ ਰੱਖਦਾ ਪੰਜਾਬ ਸੋਹਣਿਆ, ਸਦੀਆਂ ਤੋਂ।
ਚਾਰ ਵਿਆਹ ਦੀ ਤਿਆਰੀ ਲੱਗਦੀ ਆ। ਇਹ ਚੜ੍ਹਦੇ ਸਿਆਲ ਹੀ ਵਿਆਹ ਕਰਾਉਂਦੀ ਆ ਭਜਾ ਕੇ।
ਨਸ਼ਾ ਹੈ ਤੇਰਾ ਤੂੰ ਵੈਲੈਂਟਾਈਨ, ਫੇਸ ਕਰੇ ਸ਼ਾਈਨ, ਪਿਆਰੀ ਵੋਕਲ ਔਰ ਬੇਬੀ ਇਹ ਜੋ ਆਈਜ਼ ਹਿਪਨੋਟਾਈਜ਼।
ਆਂਟੀ ਦੇ ਮਣਕੇ ਤੋੜੇਗਾ ਕਿਸੇ ਦਿਨ। ਬਾਬਾ ਬਦਲਾ ਲੈ ਰਿਹਾ ਕੋਈ ਬੀਬੀ ਕੋ ਪਿਛਲਾ।
ਲੋਗ ਪਾਗਲ ਕੈਸੇ ਇਸਮੇਂ ਨੋ ਸਰਪ੍ਰਾਈਜ਼, ਮੈਂ ਹਿਪਨੋਟਾਈਜ਼ ਹਿਪਨੋਟਾਈਜ਼ ਹਿਪਨੋਟਾਈਜ਼।
ਮੇਰਾ ਸਾਲਾ ਮਾਰੂਗਾ ਬੁੜੀ ਨੂੰ ਕਿਸੇ ਦਿਨ। ਹਟੀ ਨਾ ਜਦ ਤੱਕ ਗੱਡੀ ਨਹੀਂ ਚੜ੍ਹਦੀ ਬੇਬੇ।
ਤੂੰ ਬਣ ਜਾ ਸਿਆਣਾ।
ਉਹ ਲੱਲੀ ਛੱਲੀ ਦੀ ਮੈਂ ਕਦੇ ਕਰੀ ਪਰਵਾਹ ਨਾ।
ਕਿਸੇ ਨੇ ਲੜਾਈ ਵਿੱਚ
ਡੈਡੀ ਤੇਰਾ ਦਾਦ ਲੱਭੀ ਜਾਂਦਾ, ਤੂੰ ਕੋਠੇ ਤੇ ਭੋਰੀ ਜਾਂਦਾ। ਹੈ ਸਾਲਾ ਕੱਲਾ ਲੜ ਕੇ ਵੀ ਕੁੱਟ ਖਾਈ ਜਾਂਦਾ। ਬਸ ਕਰ ਜ਼ਾਲਮਾ।
ਵਿੱਚੋਂ ਕੀ ਖੱਟਿਆ, ਬੱਬੂਆ ਵੀ ਘਰ ਸਾਡਾ ਜਾਊ ਪੱਟਿਆ।
ਓਨਾ ਚਿਰ ਕਿਸੇ
ਛਾਲ ਮਾਰਦੇ ਛਾਲ ਕੋਠੇ ਤੋਂ। ਬੈਠ ਕੇ ਦੱਸ ਗੱਲ ਕੀ ਏ?
ਕੋਲੋਂ ਦੱਬਦਾ ਨਹੀਂ, ਜਿੰਨਾ ਚਿਰ ਡੌਲਿਆਂ 'ਚ ਜਾਨ ਤਾਂ।
ਦੂਜੇ ਤੀਜੇ ਦਿਨ ਪੰਗਾ।
ਓਏ ਹੋਏ, ਇੰਨਾ ਤੇਜ਼ ਦਾਤਰ ਫੇਰਿਆ ਲਾਸ਼ਾਂ ਦੇ ਢੇਰ ਲਾਤੇ। ਖੂਨ ਕਿੱਥੇ ਡੁੱਲਿਆ ਵੀਰੇ?
ਹੁੰਦੇ ਸੀ ਤੈਨੂੰ ਪੂਜਦੇ ਵੇ, ਤੂੰ ਤਾਂ ਵੀ ਸਕੂਲ ਦਾ ਫਿਰੇ।
ਆਵਾਜ਼ ਤਾਂ ਸੋਹਣੀ ਆ ਪਰ ਗਾਇਆ ਨਾ ਕਰ। ਭੈਣੇ ਇੱਕ ਦੰਦ ਭੇਜੀਂ, ਮੈਂ ਕਹੀ ਬਣਾਉਣੀ ਆ। ਬਹੁਤ ਖਤਰਨਾਕ ਕਲਮ ਤੇ ਨਾਲੇ ਬਾਕੀ ਦੰਦ ਵੀ ਖਤਰਨਾਕ।
ਜਾਣਾ ਵਿਆਹ ਕੇ ਲਿਆਉਣ ਵਾਲਿਆ, ਕਚਹਿਰੀਆਂ ਚ ਰੋਲਦਾ ਫਿਰੇ।
ਪੰਜਾਬੀ ਸੱਭਿਆਚਾਰ ਦੀ ਮੁਰਾਦ ਏ ਬੀਬੀ। ਸੁਰ ਅੰਦਰੋਂ ਖਿੱਚਦੀ ਆ ਪੂਰੇ।
ਪੈਂਟ ਵਾਜਿਆਣਾ ਲਿਆ ਕੇ ਲਿਆਉਣ ਆਪ ਕਚਹਿਰੀਆਂ ਚ ਰੋਲਦਾ ਫਿਰੇ।
ਇਹ ਦੰਦਾਂ ਨਾ ਆਪਣੇ ਹੀ ਬੁੱਲਾਂ ਦੀ ਦੰਦੀ ਵਢਾ ਲੈਂਦੀ ਹੋਣੀ ਆ। ਤੜਕੇ ਉਹਦੇ ਤੇਜ਼ਾਬ ਦੇ ਗਰਾਰੇ ਤੇ ਕੇਸੀ ਇਸ਼ਨਾਨ ਕਰ। ਸਰਕਾਰ ਬਹੁਤ ਮਾੜੀ ਆ, ਗੋਲੀ ਵੱਜਣੀ ਤੇਰੇ। ਹਾਂਜੀ ਬਾਈ, ਆਪਣੀ ਤਾਂ ਡੈਥ ਹੋ ਗਈ ਸੀ। ਤੇਰੇ ਚਪੇੜਾਂ ਪੈਣੀਆਂ ਹੁਣ, ਗੋਲੀ ਗੋਲੀ ਚੱਲ ਗਈ ਸੀ।
ਹੋ ਬਾਲਾ ਤੱਤਾ ਚੱਲ ਨਾ ਵੇ ਠਰੇਂਗਾ ਸਿਆਲਾਂ
ਰੋਟੀਆਂ ਪਕਾਉਣੀਆਂ ਤੇ ਭਾਂਡੇ ਧਵਾਉਣੇ ਆ, ਕੱਪੜੇ ਧਵਾਉਣੇ ਬਸ। ਮੈਂ ਕੌਲੀ ਆਟੇ ਦੀ ਪਾ ਦਊਂਗਾ, ਗਰਦਨ ਤੋਂ ਫੜ ਕੇ ਘਰੋਂ ਬਾਹਰ ਕੱਢੂੰਗਾ।
ਵਿੱਚ ਜੱਟਾ ਮੇਰੇ ਵਾਲਾਂ ਵਿੱਚ ਲੰਬੀ ਹੋਣੀ ਜੇਲ ਐ ਵੇ ਫੇਲ ਐ ਜੋ ਪੂਰੀ।
ਨਰੇਗਾ 'ਚ ਐਡਮਿਸ਼ਨ ਕਰਵਾਉਂਗਾ। ਤੂੰ ਨਹੀਂ ਆ ਸਕਦੀ ਸਾਡੇ ਘਰ, ਬਾਬੇ ਦੀ ਜਗ੍ਹਾ, ਘਰੋਂ ਬਾਹਰ ਕੱਢੇਗਾ। ਕਿਵੇਂ ਲੱਛਣ ਕਰਦਾ ਮੇਰਾ ਸਾਲਾ, ਬਾਲਾ ਗੰਦਾ ਸਾਲਾ ਹਰਾਮਜ਼ਾਦਾ, ਨਾ ਦਾੜੀ ਨਾ ਮੁੱਛ, ਮੇਰਾ ਧੀਆ ਵਰਗਾ ਪੁੱਤ। ਮੈਨੂੰ ਖੜ ਕੇ ਦੱਸ ਤੇਰੇ ਅੰਦਰ ਕਿਹੜਾ ਕਿਹੜਾ ਨਾਮ ਦੱਸ। ਮਰ ਜਾਣਾ ਕੁੜੀਆਂ ਨੂੰ ਕੱਟੀ ਜਾਂਦਾ ਸਾਲਿਆ, ਸੰਗ ਤਾਂ ਤੈਨੂੰ ਜਮਾਂ ਨਹੀਂ ਮਾਰਦੀ। ਧੀਆਂ ਨੱਚਦੀਆਂ ਨੇ, ਕਰਦੀ ਕੀ ਆ ਕਮਲੀ ਜਿਹੀ। ਸ਼ਰਾਟੇ ਨਾਲ ਚੜ ਗਈ, ਫਰਾਟੇ ਨਾਲ ਲਾ ਵੀ ਦੇਣੀ ਉਹਨਾਂ ਨੇ। ਬਚ ਗਿਆ ਇਹ ਤਾਂ। ਨਛੱਤਰ ਗਿੱਲ ਆਉਣ ਹੀ ਆ ਵਾਲਾ ਬਸ, ਛਿੱਤਰਾਂ ਦਾ ਹੱਕਦਾਰ। ਪਿੱਛੇ ਨਿੰਬੂ ਵੀ ਤਿਆਰ ਸੀ ਲਾਉਣ ਲਈ।
ਸੰਦ ਕਿੱਥੋਂ ਵੇ ਮਗਾਉਣਾ ਸਾਰੇ ਚੋਟੀ ਚੋਟੀ ਦੇ ਮੇਲਾ।
ਵੀਰ ਜੀ ਅਸਲਾ ਕਿੱਥੋਂ ਲੈ ਆਏ ਦੱਸਿਓ। ਉਸਤਾਦ ਜੀ ਫੁੱਲ ਮੂਡ ਚ ਆ, ਤੁਸੀਂ ਡਰਾਉਂਦੇ ਹੀ ਰਹਿੰਦੇ ਜੇ।
ਸ਼੍ਰੀ ਬਰਾੜਾ ਕਿਉਂ ਕਰੇ ਤੂੰ ਅੜੀਆਂ ਵੇ, ਮੈਂ ਗੁੱਟ ਤੇ ਬਰਾੜ ਲਖਵਾਉਣ ਨੂੰ।
ਆਹ ਕੁੜੀ ਸ਼ੋਅ ਚ ਜੜੀ ਆ, ਹਿਲਦੀ ਨਹੀਂ। ਇੰਨਾ ਅਸਲਾ ਨਾ ਦਿਖਾ, ਸਰਕਾਰਾਂ ਨੇ ਮਰਵਾ ਦੇਣਾ।
ਚੜੀ ਸੀ ਜਵਾਨੀ ਪੈਟਰੋਲ ਵਰਗੀ, ਲਿਸ਼ਕਦਾ ਸੀਗਾ ਤੇਰੇ ਗੋਟੇ
ਪਰ ਸੰਗ ਸਹਿਤ ਵਿਆਖਿਆ ਪੈਟਰੋਲ ਨਾਲ ਗੱਲ ਨਹੀਂ ਬਾਣੀ, ਤੇਜ਼ਾਬ ਨਾਲ ਕੇਸ਼ਿਸ਼ ਨਾ ਕਰਵਾ ਇਹਨੂੰ। ਭਾਬੀ ਜੀ ਕਿਤੇ ਅੱਗ ਨਾ ਲਾ ਦਿਓ।
ਨਾਲ ਦਾ। ਤੇਰੇ ਹੁਸਨ ਦੀ ਨੇਰੀ ਚੱਲੀ ਪੁਰੇ ਵਰਗੀ, ਜੱਟ ਜਦੋਂ
ਇਹ ਤਾਂ ਪਹਿਲਾਂ ਹੀ ਪੈਟਰੋਲ ਤੇ ਆ, ਚੋਬਰ ਬਰੋਟਾ ਵੀ ਨਾਲ ਹੀ ਲਈ ਫਿਰਦਾ।
ਨਾ ਪਿਆਰ ਤੇਰਾ ਮੇਰਾ, ਹਾਏ ਨੀ ਅੱਜ ਦੀ ਤਰੀਕ 'ਚ।
ਵਾਹ ਵਾਹ ਵੀਰ, ਮੇਰੇ ਵੱਲੋਂ ਇੱਕ ਕਿਲੋ ਅਨਾਰ। ਪੰਪ ਕਿਹਨੇ ਦਿੱਤਾ ਇਹਨੂੰ? ਮੈਨੂੰ ਲੱਗਾ ਜਸਵਿੰਦਰ ਬਰਾੜ ਆ ਗਈ ਆ।
ਦਾ ਰਾਣੀ ਜਿੰਦਾ ਦਾ ਸੀ, ਹਾਏ ਨੀ ਰਾਜੇ ਰਣਜੀਤ 'ਚ।
ਬਾਈ ਮਲੱਠੀ ਖਾਇਆ ਕਰੋ, ਸੰਗ ਚ ਕਾ ਹੈ ਨਹੀਂ ਲੱਗਦਾ।
ਉਹੀ ਤੇਰੇ ਨਾਲ ਸਾਂਝ ਜਿਹੜੀ ਚੰਨ ਤੇ ਚਕਾਰ ਦੀ।
ਡਰਦਾ ਕਿਉਂ ਆ ਸਿੰਘ, ਖੁੱਲ ਕੇ ਗਾ। ਗਰਾਰੇ ਕਰਕੇ ਆ ਠੰਡੇ ਪਾਣੀ ਨਾਲ।
ਵਾਦਾ ਕੀਤਾ ਸੀ ਕਿ ਜਿੰਦ ਤੇਰੀ ਖੁਸ਼ੀਆਂ ਨਾਲ ਭਰ ਦਊਂ।
ਆਈਫੋਨ ਲੱਕੜ ਪ੍ਰੋ ਮੈਕਸ। ਆਈਫੋਨ ਜੇਬ 'ਚ ਪਾਉਣਾ ਵੀਰੇ ਜਾਂ ਥੈਲਾ ਰੱਖਿਆ?
ਤੂੰ ਆਖਦਾ ਹੁੰਦਾ ਸੀ ਕਿ ਚੰਨ ਤੇਰੇ ਪੈਰਾਂ ਵਿੱਚ ਧਰ।
ਪਿੱਛੇ ਟੈਂਕੀ ਆ, ਉਹਦੇ ਵਿੱਚ ਮੂੰਹ ਦੇ ਲਾ ਆਪਣਾ। ਚੱਲ ਹੁਣ ਕੋਠੇ ਤੋਂ ਛਾਲ ਮਾਰ ਦੇ ਵੀਰ, ਕਿਤੇ ਟਾਈਮ ਕੱਢ ਕੇ ਜ਼ਹਿਰ ਖਾ ਲਾ।
ਇਸ ਨਿਰ
ਰੱਬਾ, ਅਸੀਂ ਕੀ ਤੇਰਾ ਕੱਟਾ ਧੁੱਪੇ ਬੰਨ ਦਿੱਤਾ? ਲੱਗਦਾ ਬਾਈ ਕੋ ਗਿੱਦੜ ਸਿੰਘੀ ਆ। ਨਹੀਂ, ਮੈਂ ਨਹੀਂ ਰਹਿਣਾ ਜੱਗ ਤੇ, ਫਾਂਸੀ ਦਿਓ।
ਇਸ ਨਿਰਮੋਹੀ ਨਗਰੀ ਦਾ ਨੀ ਮਾਏ ਮੋਹ ਨਾ ਆਵੇ।
ਕੁੜੀ ਵਾ ਰੰਗ ਬਰੰਗਾ ਜਿਹਾ ਖੀਰ ਖਾਈ ਜਾਂਦਾ। ਬਿਸ਼ਨੋਈ ਸਮਾਜ ਨੂੰ ਬੇਨਤੀ ਆ, ਇੰਨੇ ਹੀ ਹਿਰਨ ਮਾਰਿਆ ਸੀ। ਤੂੰ ਉੱਡ ਜਾ, ਇਹਨੂੰ ਮੈਨੂੰ ਦੇ ਜਾ।
ਆਪਣੀ ਮੈਂ ਕਿਸੇ ਨੂੰ ਵੀ ਦਿੰਦਾ ਨਹੀਂ ਸਫਾਈ, ਤੇ ਮੈਂ ਉਦਾਂ ਦਾ ਨਹੀਂ ਹੈਗਾ ਦਵਾਂ ਜਿੱਦਾਂ ਦਾ ਦਿਖਾਈ ਜਾਣ ਦੀ।
ਆ ਬੰਦਾ ਮੈਨੂੰ ਗਲਤ ਜਿਹਾ ਲੱਗਦਾ ਬਾਈ, ਮੈਨੂੰ ਤਾਂ ਟੈਂਪੂ ਲੱਗਦਾ ਏ।
ਬਾਜੀ ਵੀ ਵਾਲੇ ਖੇਲ ਜੱਟਾਂ ਖੇਲੇ ਆ, ਜਿਹੜੇ ਉਸਤਾਦ ਤੇਰੇ ਸਾਡੇ ਉਹ ਚੇਲੇ ਆ, ਬਾਦਸ਼ਾਹ ਜਾਂ ਮਾਲਕ ਹੋਵੇ ਕੀ।
ਨਹੀਂ ਯਾਰ, ਦੋਵੇਂ ਕੁੜੀਆਂ ਸਹੀ ਆ, ਸਾਨੂੰ ਸਾਰਾ ਪਤਾ ਤੇਰਾ। ਹਾਂਜੀ ਮਿੱਤਰੋ, ਇਹ ਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ comment ਵਿੱਚ ਹਾਈਪ ਦੀ ਆਪਸ਼ਨ ਹੋਣੀ ਆ, ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.